ਕਿੱਲਾ ਪੰਚਾਇਤ ਦੀ ਜ਼ਮੀਨ ਹੋਵੇ ਤਾਂ ਪਿੰਡ ਦੇ ਹਾਲਾਤ ਵੇਖ ਲਓ। ਸੌ ਕਿੱਲਾ ਪੰਚਾਇਤ ਕਿੰਨਾ ਪੈਸਾ ਆਉਂਦਾ? ਜੇ ਗੱਲ ਕਰੀਏ ਤਾਂ ਕੁਝ ਪਿੰਡਾਂ ਵਿੱਚ ਵੀਹ ਹਜ਼ਾਰ ਰੁਪਇਆ ਠੇਕਾ, ਤਾਂ ਕਈਆਂ ਪਿੰਡਾਂ ਵਿੱਚ ਪੰਜਾਹ ਪੰਜਾਹ ਹਜ਼ਾਰ ਰੁਪਇਆ ਠੇਕਾ। ਤਾਂ ਸੌ ਕਿੱਲੇ ਨੂੰ ਤੁਸੀਂ ਪੰਜਾਹ ਹਜ਼ਾਰ ਨਾਲ ਕਨਵਰਟ ਕਰ ਲਿਓ ਕਿ ਕਿੰਨਾ ਪੈਸਾ ਬਣਦਾ, ਤਾਂ ਸਾਲ ਦਾ ਕਿੰਨਾ ਪੈਸਾ ਆਉਂਦਾ। ਤਾਂ ਪਿੰਡ ਦੇ ਹਾਲਾਤ ਵਿਖਾ ਦਈਏ ਕਿ ਪਿੰਡ ਦੇ ਹਾਲਾਤ ਕੀ ਆ। ਇਸ ਵੇਲੇ ਪਿੰਡ ਦੇ ਲੋਕ ਖੜੇ ਨੇ ਜਿਨ੍ਹਾਂ ਨੂੰ ਕੰਮ ਦੀ ਜ਼ਰੂਰਤ ਹੈ। ਇਸ ਵੇਲੇ ਪਿੰਡ ਦੇ ਸਰਪੰਚ ਖੜੇ ਨੇ ਜਿਹਨਾਂ ਪਹਿਲਾਂ ਸਰਪੰਚੀ ਕਰੀ ਆ, ਤਾਂ ਇੱਥੇ ਉਹ ਵੀ ਸਰਪੰਚ ਖੜੇ ਨੇ ਜੋ ਹੁਣ ਸਰਪੰਚ ਨੇ। ਸਰਪੰਚ ਸਾਹਿਬ, ਇੱਧਰ ਆਇਆ ਜਾਵੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਕੀ ਮਾਮਲਾ ਕੀ ਆ? ਤੁਹਾਡੇ ਪਿੰਡ ਦੇ ਹਾਲਾਤ ਕਿਉਂ ਇਦਾਂ, ਕਿਉਂ ਨਹੀਂ ਇਹਦਾ ਵਿਕਾਸ ਹੋ ਰਿਹਾ?
ਸਰ, ਬੇਨਤੀ ਹੈ ਵੀ ਜਦੋਂ ਮੈਂ ਸਰਪੰਚੀ ਜਿੱਤਿਆ, ਮੇਰੇ ਨਾਲ ਮੈਂਬਰ ਸਪੋਰਟ ਨਹੀਂ ਕਰਨ ਦੇ। ਮੈਂਬਰਾਂ ਦੇ ਖਿਲਾਫ ਮੈਂ ਬੀਡੀਓ ਸਾਹਿਬ ਨੂੰ ਸ਼ਿਕਾਇਤ ਵੀ ਲਿਖਤੀ ਦਿੱਤੀ ਆ ਵੀ ਮੇਰੇ ਕੋ ਜਾਂ ਤੇ ਆਪਾਂ ਮੈਂਬਰ ਸਸਪੈਂਡ ਕੀਤੇ ਜਾਣ ਜਾਂ ਫਿਰ ਉਹਨਾਂ ਤੇ ਕਾਨੂੰਨੀ ਕੋਈ ਕਾਰਵਾਈ ਕੀਤੀ। ਜੇ ਮੈਂ ਮੀਟਿੰਗ ਬੁਲਾਉਂਦਾ ਆ, ਮੀਟਿੰਗ 'ਚ ਅੱਵਲ ਤੇ ਹਾਜ਼ਰ ਹੀ ਨਹੀਂ ਹੁੰਦੇ, ਜੇ ਹੁੰਦੇ ਆ ਤੇ ਕੰਮ ਦੇ ਮਤੇ ਦੇ ਵੋਟ ਨਹੀਂ ਪਾਉਂਦੇ। ਮੈਂ ਬੀਡੀਓ ਸਾਹਿਬ ਦੇ ਡੀਡੀ ਡੀਡੀਪੀਓ ਸਾਹਿਬ ਦੇ ਵੀ ਨੌਲੇਜ 'ਚ ਲਿਆਂਦੀ ਇਹ ਗੱਲ।
ਲਿਖਤੀ ਦਿੱਤਾ ਹੋਇਆ?
ਬਿਲਕੁਲ ਲਿਖਤੀ ਦਿੱਤਾ ਹੋਇਆ ਵੀ ਜੋ ਇਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ, ਸਾਡੇ ਪਿੰਡ ਦਾ ਵਿਕਾਸ ਸ਼ੁਰੂ ਕੀਤਾ ਜਾਵੇ।
ਤੇ ਹੁਣ ਪਿੰਡ ਦੇ ਵਿਕਾਸ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਸਾਹਿਬ ਤਹਿਸੀਲਦਾਰਾਂ ਨੂੰ ਬਦਲੀਆਂ ਕਰਕੇ ਮਾਨਸੇ ਭੇਜ ਦਿੱਤਾ, ਤਹਿਸੀਲਦਾਰਾਂ ਨੂੰ ਬਦਲੀਆਂ ਕਰਕੇ ਜੀਰੇ ਭੇਜ ਦਿੱਤਾ, ਤਾਂ ਫਿਰ ਇਹ ਜਿਹੜੇ ਬੀਡੀਓ ਸਾਹਿਬ ਹੈ ਜਾਂ ਡੀਡੀਪੀਓ ਸਾਹਿਬ ਹੈ, ਇਹਨਾਂ ਨੂੰ ਬਦਲ ਕੇ ਕਿਉਂ ਨਹੀਂ ਮਾਨਸੇ ਭੇਜ ਰਹੇ? ਇਸ ਮਹਿਕਮੇ ਵੱਲ ਕਿਉਂ ਨਹੀਂ ਵੇਖਿਆ ਜਾ ਰਿਹਾ? ਕਿਉਂਕਿ ਤਹਿਸੀਲਾਂ ਦੇ ਵਿੱਚ ਤਾਂ ਅਸੀਂ ਹਫ਼ਤੇ ਬਾਅਦ ਨਹੀਂ, ਸਾਲ ਬਾਅਦ ਸਾਡਾ ਨੰਬਰ ਆਉਂਦਾ ਕੋਈ ਰਜਿਸਟਰੀ ਕਰਾਉਣ ਨੂੰ, ਤਾਂ ਸਾਨੂੰ ਦਿੱਕਤ ਆਉਂਦੀ ਆ। ਇੱਥੇ ਤਾਂ ਅਸੀਂ ਪਿੰਡ ਵਿੱਚ ਰੋਜ਼ ਵਸਣਾ, ਇੱਥੇ ਪਿੰਡਾਂ 'ਚ ਰੋਜ਼ ਰਹਿਣਾ, ਤਾਂ ਮੁੱਖ ਮੰਤਰੀ ਸਾਹਿਬ ਬਦਲਾਅ ਦੀ ਕਿਤੇ ਨੀਤੀ ਦੇ ਵਿੱਚ ਵਿੱਚ ਆਪਣੀ ਕੋਈ ਰੰਜਿਸ਼ਾਂ ਤਾਂ ਨਹੀਂ ਕੱਢ ਰਹੇ? ਤੁਹਾਨੂੰ ਕੀ ਲੱਗ ਰਿਹਾ ਵਾ, ਜਿਹੜੇ ਹਿਸਾਬ ਨਾਲ ਵਿਕਾਸ ਦੇ ਵਿੱਚ ਜੇ ਤੁਸੀਂ ਇੱਕ ਅਫਸਰ ਨੂੰ ਫੜਦੇ ਹੋ ਤਾਂ ਦੂਸਰੇ ਅਫਸਰਾਂ ਦਾ ਲਿਹਾਜ਼ ਕਿਉਂ ਹੈ? ਉਹਨਾਂ ਵੱਲ ਕਿਉਂ ਨਹੀਂ ਵੇਖਿਆ ਜਾ ਰਿਹਾ? ਤੁਹਾਡੀਆਂ ਲਿਖਤੀ ਦਰਖਾਸਤਾਂ ਨੂੰ ਵੀਡੀਓ ਸਾਹਿਬ ਕਿਉਂ ਨਹੀਂ ਵੇਖ ਰਹੇ? ਕਿਉਂ ਪ੍ਰਬੰਧਕ ਨਹੀਂ ਲਗਾਇਆ ਜਾ ਰਿਹਾ?
ਸਰ, ਮੈਂ ਤੇ ਅੱਜ ਵੀ ਸੱਦਿਆ ਬੀਡੀਓ ਸਾਹਿਬ ਨੂੰ, ਬੀਡੀਓ ਸਾਹਿਬ ਨੂੰ ਅੱਜ ਵੀ ਕਹਿਣਾ ਵੀ ਜਾ ਕੇ ਸਾਡੇ ਪਿੰਡ ਦੇ ਜਿੱਦਾਂ ਵੀ ਹੁੰਦਾ ਸਾਡੇ ਪਿੰਡ ਦਾ ਮਸਲਾ ਹੱਲ ਕੀਤਾ ਜਾਏ। ਜੇ ਸਰਪੰਚ ਮੈਂ ਦੋਸ਼ੀ ਹੋਵਾਂ, ਮੇਰੇ ਤੇ ਕਾਰਵਾਈ ਕੀਤੀ ਜਾਵੇ, ਪਰ ਜੇ ਕੋਈ ਮੈਂਬਰ ਸਾਡੇ ਮਤੇ ਤੇ ਸਾਈਨ ਨਹੀਂ ਕਰਦਾ ਨਜਾਇਜ਼, ਜਿਹੜੇ ਸਹੀ ਕੰਮ ਆ ਉੱਤੇ ਤੇ ਸਾਈਨ ਕਰਨੇ ਚਾਹੀਦੇ ਆ, ਜੇ ਤਾਂ ਵੀ ਨਹੀਂ ਕਰਦਾ ਫਿਰ ਮੈਂਬਰਾਂ ਤੇ ਕਾਰਵਾਈ ਕੀਤੀ ਜਾਵੇ।
ਤਾਂ ਸੌ ਕਿੱਲਾ ਜ਼ਮੀਨ ਤੁਸੀਂ ਦੱਸ ਰਹੇ ਹੋ ਪਿੰਡ ਦੀ ਪੰਚਾਇਤ ਹੀ ਆ, ਤਾਂ ਕਿੰਨਾ ਪੈਸਾ ਬਣਦਾ ਸਾਲ ਦਾ?
ਸਰ, ਪੈਸਾ ਤੇ ਹੁੰਦਾ ਪੰਦਰਾਂ ਵੀਹ ਲੱਖ ਰੁਪਈਆ। ਲੋਕਾਂ ਨੇ ਨਾ ਸ਼ੈਡਾ ਸ਼ੂਡਾ ਤੇ ਦੱਬੀ ਹੋਈ ਆ, ਉਹ ਵੀ ਆਪਾਂ ਗ੍ਰਾਮ ਸਭਾ ਦੇ ਮਤੇ ਵਿੱਚ ਪਾਇਆ ਵੀ ਸਾਡੇ ਜਿਹੜੀ ਨਿਸ਼ਾਨਦਾਹੀ ਕਰਾ ਕੇ ਰਸਤੇ ਛੱਡੇ ਜਾਣ, ਹਰ ਇੱਕ ਜ਼ਮੀਨ ਨੂੰ ਰਸਤਾ ਤੇ ਹਰ ਨਹੀਂ, ਕੋਈ ਇਨਕੁਆਇਰੀ ਨਹੀਂ।
ਇਨਕੁਆਇਰੀ ਹੋਈ ਕੋਈ ਨਹੀਂ? ਤੇ ਆ ਜੋ ਭੈਣਾਂ ਖੜੀਆਂ ਵਾ, ਇਹ ਮਨਰੇਗਾ ਦੇ ਵਿੱਚ ਇਹਨਾਂ ਦੀਆਂ ਡਿਊਟੀਆਂ ਤੇ ਕੰਮ ਕੋਈ ਨਹੀਂ ਮਿਲ ਰਿਹਾ?
ਕੋਈ ਕੰਮ ਨਹੀਂ ਮਿਲ ਰਿਹਾ ਜੀ। ਉਹ ਜਦੋਂ ਆਪਾਂ ਜਾਂਦੇ ਆ, ਸੈਕਟਰੀ ਸਾਹਿਬ ਕਹਿੰਦੇ ਆ ਵੀ ਤੁਸੀਂ ਮਤਾ ਪਾਓ, ਉਹ ਮਤਾ ਪੈਂਦਾ ਨਹੀਂ।
ਤੇ ਮਤਲਬ ਤਿੰਨ ਸਾਲ ਤੋਂ ਜੋ ਝਾੜੂ ਦੀ ਸਰਕਾਰ ਅਸੀਂ ਬੜੀ ਯੋਜਨਾ ਬਣਾਈ ਸੀਗੀ, ਅਜੇ ਵੀ ਮੈਂ ਆਮ ਆਦਮੀ ਪਾਰਟੀ ਵੱਲੋਂ ਸਰਪੰਚ ਵਾਂ, ਮਤਲਬ ਕੋਈ ਜੀ ਗੱਲ ਨਹੀਂ ਬਣਦੀ ਜਾਂ ਕੋਈ ਕਾਰਵਾਈ ਨਹੀਂ ਕਰਨੇ ਮੈਂਬਰਾਂ ਤੇ। ਜੇ ਸਾਡੇ ਮਤਲਬ ਕਿ ਜਿਹੜਾ
ਪਹਿਲੀ ਕਾਰਵਾਈ ਅਫਸਰਾਂ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਡਿਊਟੀ ਬਣਦੀ ਆ। ਹੁਣ ਦੱਸਦਾ ਹੀ ਹੈ ਕਿ ਪਿੰਡ ਦਾ ਵਿਕਾਸ ਜਿਹੜਾ ਉਹ ਕਿੰਨਾ ਕੁ ਹੋਇਆ, ਔਰ ਪਹਿਲੇ ਸਰਪੰਚ ਸਾਹਿਬ ਵੀ ਖੜੇ ਨੇ, ਉਹਨਾਂ ਕਿੰਨਾ ਕੁ ਵਿਕਾਸ ਕਰਿਆ, ਔਰ ਪਿੰਡ ਦੇ ਛੱਪੜ ਵੀ ਵਿਖਾਉਂਦੇ ਆ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਤੁਸੀਂ ਪਹਿਲਾਂ ਸਰਪੰਚ ਰਹੇ ਹੋ?
ਹਾਂਜੀ ਹਾਂਜੀ। ਪਹਿਲਾਂ ਇੱਕ ਵਾਰ ਸਰਪੰਚ ਰਹੇ ਆ।
ਕਿੰਨੀ ਵਾਰ ਰਹੇ ਹੋ? ਇੱਕ ਵਾਰ ਰਹੇ ਹੋ। ਤਾਂ ਤੁਹਾਡੇ ਕਾਰਜਕਾਲ ਵਿੱਚ ਇਹਦਾ ਦੁਆਲਾ ਬਣਿਆ ਸੀ ਜਾਂ ਕੀ ਕਰ ਕੀਤਾ ਸੀ?
ਇਹਦਾ ਦੁਆਲਾ ਬਣਾਇਆ ਸੀ, ਆ ਚੀਚੀ ਵਾਲਾ ਖੂਹ ਬਣਾਏ ਸੀ। ਇਹ ਖੂਹ ਬਣਾ ਕੇ ਉੱਤੇ ਜਾਲ ਪਾ ਲਏ, ਕੋਈ ਬਣੇ ਪਏ ਆ, ਕੋਈ ਦਾਲ ਜਾਲ ਮੁੜ ਕੇ ਨਹੀਂ ਪੈਸਾ ਦਿੱਤਾ ਨਹੀਂ ਗਿਆ, ਪੈਸਾ ਦਿੱਤਾ ਨਹੀਂ ਗਿਆ ਇਹਦਾ।
ਅੱਛਾ, ਪੈਸਾ ਆਇਆ ਹੀ ਨਹੀਂ।
ਜਿਹੜੀ ਜੋ ਇਹਦਾ ਹੈਗਾ ਵਾ ਇਹ ਢਾਈ ਆ, ਉਹ ਵੀ ਆਹੀ ਨਰੇਗਾ 'ਚ, ਉਹਦਾ ਵੀ ਪੈਸਾ ਨਹੀਂ ਕੋਈ ਦਿੱਤਾ ਗਿਆ। ਆਹ ਜਿਹੜੀ ਜਨਾਨੀਆਂ ਖੜੀਆਂ ਸਾਡੇ ਪਿੰਡ ਦੀਆਂ, ਇਹ ਨਰੇਗਾ 'ਚ ਕੰਮ ਕਰਦੀ ਰਹੀਆਂ ਮੇਰੇ ਸਾਹਮਣੇ। ਇਹਨਾਂ ਪੰਜ ਸਾਲ ਮੇਰੇ ਕੰਮ ਕੀਤਾ। ਜੇ ਤੋਂ ਰੱਖ ਕੇ ਮੇਰੀ ਭੰਗ ਸਰਕਾਰ ਭੰਗ ਹੋ ਗਈ, ਮੇਰਾ ਪੰਚਾਇਤ ਭੰਗ ਹੋ ਗਈ, ਉਹ ਤੋਂ ਰੱਖ ਕੇ ਵਿਚਾਰੀਆਂ ਭੁੱਖੀਆਂ ਮਰਦੀਆਂ ਨੇ। ਕੋਈ ਇਹਨਾਂ ਦਾ ਵਿਕਾਸ ਨਹੀਂ, ਕੋਈ ਇਹਨਾਂ ਦਾ ਘਰ ਨਹੀਂ, ਕੋਈ ਬਾਹਰ ਨਹੀਂ, ਵਿਚਾਰੀਆਂ ਮਸਾਂ ਬੈਠੀਆਂ ਆਪਣੇ ਘਰ ਘਰ ਸਾਂਭ ਕੇ। ਅਜੇ ਤੱਕ ਇਹਨਾਂ ਨੂੰ ਕੰਮ ਨਹੀਂ ਪਿੰਡ 'ਚ ਮਿਲਿਆ।
ਹੁਣ ਗੱਲ ਕਰਦੇ ਆ ਉਹਨਾਂ ਭੈਣਾਂ ਦੇ ਨਾਲ ਕੀ ਕੀ ਕਹਿਣਾ ਚਾਹੁੰਦੀਆਂ ਨੇ। ਆ ਜਾਓ, ਕਿਹੜੀ ਚਾਚੀ ਨੇ ਆਉਣਾ, ਤਾਈ ਨੇ ਆਉਣਾ? ਆਓ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਤੁਹਾਡਾ ਕੋਈ ਲੱਗ ਰਿਹਾ ਕੰਮ ਮਿਲ ਰਿਹਾ ਕਿ ਨਹੀਂ ਮਿਲ ਰਿਹਾ?
ਅਸੀਂ ਭਾਜੀ ਸਾਨੂੰ ਕੋਈ ਕੰਮ ਨਹੀਂ ਤਿੰਨ ਸਾਲ ਤੋਂ ਮਿਲ ਰਿਹਾ ਜੀ। ਅਸੀਂ ਵਿਹਲੇ ਬੈਠੇ, ਵਿਧਵਾ ਜਨਾਨੀਆਂ, ਸਾਡੇ ਮੁੰਡੇ ਮਰ ਗਏ ਆ, ਉਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਸਾਨੂੰ ਕੰਮ ਚਾਹੀਦਾ, ਸਾਨੂੰ ਕੋਈ ਕਾਰੋਬਾਰ ਚਾਹੀਦਾ, ਸਾਨੂੰ ਕੋਈ ਕੰਮ ਮਿਲੇ ਤੇ ਅਸੀਂ ਕਰੀਏ। ਅਸੀਂ ਵਿਹਲੇ ਕੀ ਕਰੀਏ, ਇੱਥੇ ਭੁੱਖੇ ਮਰੀਏ? ਤਿੰਨ ਸਾਲ ਤੋਂ ਸਾਡਾ ਕੰਮ ਬੰਦ ਆ। ਸਾਨੂੰ ਕੰਮ ਦੀ ਜ਼ਰੂਰੀ, ਸਾਨੂੰ ਹੋਰ ਕੋਈ ਮਤਲਬ ਨਹੀਂ।
ਆ ਨੇ ਪਿੰਡ ਦੇ ਹਾਲਾਤ ਔਰ ਪਿੰਡ ਬਾਰੇ ਦੱਸ ਦਈਏ ਅਸੀਂ ਕਿ ਇਹ ਆਲੀ ਨੰਗਲ ਪਿੰਡ ਆ ਔਰ ਬਾਰਡਰ ਦੇ ਬਿਲਕੁਲ ਕੋਲ ਪੈਂਦਾ ਇਹ ਪਿੰਡ, ਔਰ ਇਹ ਗੁਰਦਾਸਪੁਰ ਜ਼ਿਲ੍ਹੇ ਦਾ, ਔਰ ਬਲਾਕ ਜਿਹੜਾ ਵਾ ਉਹ ਕਿਹੜਾ ਪੈਂਦਾ, ਹਲਕਾ ਕਿਹੜਾ ਪੈਂਦਾ ਦੱਸ ਦਈਏ। ਬਲਾਕ ਕਿਹੜਾ ਪੈਂਦਾ ਜੀ ਤੁਹਾਨੂੰ, ਗੁਰਦਾਸਪੁਰ ਜਾਂ ਦੀਨਾਨਗਰ?
ਬਲਾਕ ਦਰਾਂਗਲਾ, ਦਰਾਂਗਲਾ ਬਲਾਕ, ਹਲਕਾ ਦੀਨਾ ਨਗਰ।
ਦਰਾਂਗਲਾ ਬਲਾਕ ਪੈਂਦਾ ਤੇ ਹਲਕਾ ਕਿਹੜਾ ਪੈਂਦਾ ਜੀ? ਇਹ ਦੀਨਾ ਨਗਰ ਹਲਕੇ ਦੇ ਅੰਦਰ ਆਉਂਦੀ ਆ ਜੀ। ਸਤਾਰਾਂ ਸਾਲਾਂ ਤੋਂ ਵਿਕਾਸ ਚੱਲ ਰਿਹਾ ਸੀ, ਪੁਰਾਣੀਆਂ ਸਰਕਾਰਾਂ ਨੇ ਬਹੁਤ ਵਿਕਾਸ ਕੀਤੇ ਆ, ਤਾਂ ਉਹਨਾਂ ਦੀ ਝਲਕ ਤੁਹਾਨੂੰ ਵਿਖਾ ਰਿਹਾ ਪੁਰਾਣੀਆਂ ਸਰਕਾਰਾਂ ਦੀ, ਔਰ ਨਵੀਆਂ ਦੀ ਝਲਕ ਤੁਸੀਂ ਆਪੇ ਵੇਖ ਰਹੇ ਹੋ ਕਿ ਬਦਲਾਅ ਵਾਲੇ ਕਿੰਨਾ ਕੁ ਰੰਗ ਵਿਖਾ ਰਹੇ ਆ। ਹੁਣ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਛੱਪੜ ਦੀਆਂ ਤਸਵੀਰਾਂ ਵਿਖਾਈਆਂ ਜਾਣ। ਛੇ ਕਨਾਲਾਂ ਦੇ ਕਰੀਬ ਛੱਪੜ ਆ, ਲੇਕਿਨ ਇਸ ਵੇਲੇ ਜਿਹੜਾ ਦੋ ਢਾਈ ਕਨਾਲ ਦੇ ਕਰੀਬ ਦਿਖਾਈ ਦੇ ਰਿਹਾ। ਇਹ ਕੌਣ ਲੈ ਗਿਆ, ਸਰਕਾਰ ਲੈ ਗਈ ਆ ਜਾਂ ਕੌਣ ਲੈ ਗਿਆ, ਇਹਦੇ ਵੱਲ ਕੋਈ ਧਿਆਨ ਨਹੀਂ, ਲੇਕਿਨ ਗੰਦਗੀ ਜੋ ਤੁਸੀਂ ਵੇਖ ਰਹੇ ਹੋ ਪੂਰਾ ਭਰਿਆ ਪਿਆ। ਹੁਣ ਇੱਕ ਝਲਕ ਹੋਰ ਵਿਖਾ ਦਈਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਜਿਹਾ ਇੱਧਰ ਆਇਆ ਜਾਵੇ, ਥੋੜਾ ਜਿਹਾ ਨਜ਼ਦੀਕ ਆ ਜਾਓ। ਔਰ ਆਹ ਜੋ ਬਣੇ ਹੋਏ ਆ, ਆਹ ਬਣੇ ਕਾਹਦੇ ਲਈ ਆ ਜੇ ਇਸ ਦੇ ਵਿੱਚ ਪਾਣੀ ਦਾ ਤੁਸੀਂ ਨਿਕਾਸ ਨਹੀਂ ਦੇਣਾ? ਨਿਕਾਸ ਇਸ ਦਾ ਅਲੱਗ ਚੱਲ ਰਿਹਾ, ਨਿਕਾਸ ਇੱਕ ਸਾਈਡ ਤੋਂ ਦੀ ਜਾ ਰਿਹਾ ਸਿੱਧਾ ਛੱਪੜ ਦੇ ਵਿੱਚ। ਆ ਆ ਤਸਵੀਰਾਂ ਵਿਖਾਓ ਜੀ ਇੱਧਰ, ਆ ਛੱਪੜ ਦੇ ਵਿੱਚ ਨਿਕਾਸ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਹੋ ਕੇ, ਉਧਰ ਹੋ ਕੇ ਆ ਪੈਰ ਦਾ ਜਿਹੜੀ ਝਲਕ ਵਿਖਾਈ ਜਾਵੇ ਕਿ ਨਿਕਾਸ ਸਾਈਡ ਤੋਂ ਦੀ ਜਾ ਰਿਹਾ। ਆਹ ਪੈਸਾ ਕਿੰਨਾ ਲੱਗਾ? ਤੇ ਜੇ ਗੱਲ ਕਰੀਏ ਤਾਂ ਲਗਭਗ ਦਸ ਪੰਦਰਾਂ ਲੱਖ ਤੇ ਇਹਦਾ ਵੀ ਭਰਿਆ ਹੀ ਹੋਊਗਾ ਕਿ ਇਹ ਪੰਦਰਾਂ ਲੱਖ ਜਿਹੜਾ ਵਾ ਇਹਦੇ ਉੱਤੇ ਲੱਗ ਗਿਆ, ਤੇ ਲਗਾਇਆ ਕਿਉਂ ਸੀ? ਹੁਣ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਝਲਕ।
ਕਿ ਇਹ ਤਸਵੀਰਾਂ ਤੁਹਾਨੂੰ ਇਸ ਵੇਲੇ ਅਸੀਂ ਆਲੀ ਨੰਗਲ ਦੀਆਂ ਵਿਖਾ ਰਹੇ ਹਾਂ ਔਰ ਬਲਾਕ ਦਰੰਗਲਾ ਤੇ ਹਲਕਾ ਦੀਨਾਨਗਰ। ਦੀਨਾਨਗਰ ਬਹੁਤ ਮਸ਼ਹੂਰ ਕਿਉਂ ਹੈ ਕਿ ਵਿਕਾਸ ਬਹੁਤ ਹੋਇਆ। ਦੀਨਾਨਗਰ ਹਲਕੇ ਦੇ ਪਿੰਡਾਂ ਦਾ ਬਹੁਤ ਵਿਕਾਸ ਹੋਇਆ, ਉਹਨਾਂ ਵਿੱਚੋਂ ਇੱਕ ਝਲਕ ਇਹ ਆ। ਤਾਂ ਸੌ ਕਿੱਲਾ ਜ਼ਮੀਨ ਆ ਪੰਚਾਇਤ ਦੀ, ਉਸ ਦਾ ਪੈਸਾ ਵੀ ਆਉਂਦਾ, ਸਰਕਾਰ ਵੀ ਦਿੰਦੀ ਹੋਵੇਗੀ, ਤਾਂ ਗ੍ਰਾਂਟਾਂ ਵੀ ਆਈਆਂ ਹੋਣਗੀਆਂ, ਲੇਕਿਨ ਪਹਿਰੇਦਾਰੀ ਕੋਈ ਨਹੀਂ ਕਿ ਅਸੀਂ ਗ੍ਰਾਂਟ ਕਿਹਨੂੰ ਦੇ ਰਹੇ ਆ, ਕਿਉਂਕਿ ਚਹੇਤਿਆਂ ਨੂੰ ਗ੍ਰਾਂਟਾਂ ਦੇਣੀਆਂ ਤਾਂ ਚਹੇਤਿਆਂ ਦੇ ਵਿੱਚ ਹੀ ਘੁਮਾ ਦੇਣੀਆਂ, ਕੁਛ ਇਸ ਤਰ੍ਹਾਂ ਲੱਗਦਾ ਹੈ। ਤਾਂ ਹੁਣ ਅੱਗੇ ਵੇਖਦੇ ਆ ਕੀ ਹੁੰਦਾ ਹੈ। ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਰੰਜਿਸ਼ਬਾਜ਼ੀਆਂ ਦੀ ਕਿਤੇ ਸਰਕਾਰ ਤਾਂ ਨਹੀਂ ਚਲਾ ਰਹੇ? ਤੁਸੀਂ ਤਹਿਸੀਲਦਾਰਾਂ ਦੇ ਮਗਰ ਜੀ ਪਏ ਹੋ, ਤਾਂ ਤੁਸੀਂ ਇਹਨਾਂ ਮਹਿਕਮਿਆਂ ਦੇ ਅਫਸਰਾਂ ਨੂੰ ਕਿਉਂ ਨਹੀਂ ਪੁੱਛਦੇ ਕਿ ਇਹਨਾਂ ਕਰਕੇ ਪਿੰਡਾਂ ਦੇ ਵਿਕਾਸ ਰੁਕੇ ਆ? ਰਜਿਸਟਰੀ ਦਾ ਨੰਬਰ ਸਾਡੇ ਪਿੰਡ ਵਿੱਚੋਂ ਸਾਲ, ਦੋ ਸਾਲ, ਦਸ ਸਾਲ ਬਾਅਦ ਆਉਂਦਾ ਹੈ, ਤਾਂ ਸਾਨੂੰ ਫੇਰ ਦਿੱਕਤ ਆਉਂਦੀ ਆ। ਤਾਂ ਇੱਥੇ ਅਸੀਂ ਰੋਜ਼ ਵਸਣਾ ਹੈ, ਰੋਜ਼ ਬਿਮਾਰੀਆਂ ਸਾਨੂੰ ਘੇਰਦੀਆਂ, ਰੋਜ਼ ਸਾਨੂੰ ਕਾਰੋਬਾਰ ਚਾਹੀਦਾ ਹੈ। ਔਰ ਲੋਕਾਂ ਦੀ ਪਰੇਸ਼ਾਨੀ ਤੁਹਾਨੂੰ ਦੱਸ ਰਹੇ ਆ ਕਿ ਇਹ ਪਰੇਸ਼ਾਨੀਆਂ ਆਲੀ ਨੰਗਲ ਦੀਆਂ। ਤਾਂ ਬਾਕੀ ਪਿੰਡ ਦੇ ਹਾਲਾਤ ਵੀ ਵਿਖਾਵਾਂਗੇ। ਜੇ ਇਸ ਵਿੱਚ ਕਾਰਵਾਈ ਕੋਈ ਨਹੀਂ ਹੋਈ ਤਾਂ ਪ੍ਰੋਪਰ ਇਸ ਦੇ ਮਗਰ ਰਹਾਂਗੇ ਔਰ ਕੱਲੇ ਕੱਲੇ ਅਫਸਰ ਨੂੰ ਸਾਹਮਣੇ ਲਿਆਵਾਂਗੇ। ਅਗਲੀਆਂ ਖਬਰਾਂ ਵਿੱਚ ਹਰ ਅਫਸਰ ਦਾ ਪੱਖ ਲਿਆ ਜਾਵੇਗਾ, ਤਾਂ ਪੁੱਛਿਆ ਜਾਵੇਗਾ ਕਿ ਤੁਸੀਂ ਲਿਖਤੀ ਕੰਪਲੇਂਟਾਂ ਉੱਤੇ, ਲਿਖਤੀ ਐਪਲੀਕੇਸ਼ਨਾਂ ਉੱਤੇ ਕਿਉਂ ਨਹੀਂ ਪਹੁੰਚਦੇ, ਕਿਉਂ ਮੌਕਾ ਨਹੀਂ ਵੇਖਦੇ ਤੇ ਕਿਉਂ ਇਹਨਾਂ ਦੀ ਸੁਣਵਾਈ ਨਹੀਂ ਕਰਦੇ। ਔਰ ਇਸ ਵੀਡੀਓ ਨੂੰ ਫਿਲਹਾਲ ਵੇਖੋ ਔਰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।